ਪਾਰਟੀ ਆਪਣਾ ਆਪਣਾ ਪ- ਉਮੀਦਵਾਰ ਖੜਾਉਂਦੀ ਹੈ।
ਹੂੰ
ਅਕਾਲੀ ਸੋਚਦੇ ਵੀ ਅਸੀਂ ਸਾਡੀ ਪਾਰਟੀ ਦਾ ਬਣ ਜਾਵੇ, ਕਾਂਗਰਸ ਬੋਲਦੀ ਹੈ ਸਾਡੀ ਪਾਰਟੀ ਦਾ ਸਰਪੰਚ ਬਣੇ।
ਹੂੰ ਹੂੰ
ਹਰ ਇੱਕ ਪਾਰਟੀ ਨੂੰ ਆਪਣਾ ਆਪਣਾ ਹੁੰਦਾ ਹੀ ਹੈ।
ਹੂੰ
ਇਸੇ ਕਰਕੇ ਤਾਂ ਪਿੰਡਾਂ 'ਚ ਪਾਰਟੀਆਂ ਬਣੀਆਂ ਨੇ।
ਸਰਪੰਚ ਦੀ ਭੂਮਿਕਾ ਨੂੰ ਕਿਵੇਂ ਸਮਝਦੇ ਹੋ? ਸਰਪੰਚ ਦਾ ਕੀ ਰੋਲ ਹੁੰਦਾ, ਕੀ ਕੁਝ ਕਰ ਸਕਦਾ ਹੈ?
ਪਿੰਡ ਪਿੰਡ ਵਿੱਚ ਸਰਬਸੰਮਤੀ ਨਾਲ ਕੰਮ ਕਰਨੇ ਚਾਹੀਦੇ ਨੇ ਸਭ ਦੇ ਸਾਂਝੇ, ਕਿ ਨਹੀਂ?
ਹੂੰ
ਇਹ ਥੋੜ੍ਹੇ ਵੀ ਕਿਸੇ ਪਾਰਟੀ ਨਾਲ ਰਲ ਕੇ ਉਸੇ ਦਾ ਕੰਮ ਹੋਵੇ, ਜਾਂ ਸਰਪੰਚ ਬਣ ਕੇ ਉਹਨੂੰ ਸਾਰੇ ਲੈਵਲ ਤੇ ਦੇਖਣਾ ਚਾਹੀਦਾ ਇੱਕ ਤੇ। ਇਹ ਮੇਰੇ ਖਿਆਲ ਵੀਹ ਸਾਲ ਹੋ ਗਏ ਤੇ ਇੱਕ ਪੈਸਾ ਨਹੀਂ ਲੱਗਿਆ। ਇਹਦੇ ਗਰਾਂਟਾਂ ਵੀ ਆ ਲਈਆਂ, ਸਭ ਕੁਝ ਹੋ ਲਿਆ,
ਅੱਛਾ, ਇਹ ਪੰਚਾਇਤ ਘਰ ਦੇ ਵਿੱਚ ਬੈਠੇ ਤੇ ਪੈਸਾ ਪਿਛਲੇ ਵੀਹ ਸਾਲਾਂ ਤੋਂ ਹੂੰ, ਪੈਸਾ ਆ ਲਿਆ, ਪੈਸਾ ਗਿਆ ਕਿੱਧਰ?
ਪੈਸਾ ਵੀ ਆ ਲਿਆ, ਪਰ ਇੱਥੇ ਲੱਗਿਆ ਨਹੀਂਗਾ, ਪਤਾ ਨਹੀਂ ਕਿੱਥੇ ਲੱਗਿਆ। ਕਿ ਕਿ ਜਿਹੜਾ ਨ- ਨਸ਼ਾ ਵਿਕਦਾ ਹੁੰਦਾ ਕਿਸੇ ਦੇ ਥਰੂ ਹੀ ਵਿਕਦਾ ਹੁੰਦਾ। ਇਹ ਤਾਂ ਹੈ ਨਹੀਂ ਹੁਣ ਮੇਰੇ ਵਰਗਾ ਗਰੀਬ ਆਦਮੀ ਵੇਚ ਲੂਗਾ, ਕਿੱਥੋਂ ਲਿਆਊਗਾ ਇੰਨਾ ਮਹਿੰਗਾ? ਕਿਸੇ ਪਾਰਟੀ ਦਾ ਹੱਥ ਹੁੰਦਾ ਪਿੱਛੇ।
ਠੀਕ ਹੈ,
ਕਿ ਆਪਣੇ ਵੱਲੋਂ ਆਪਾਂ ਤਾਂ ਲਿਆ ਹੀ ਨਹੀਂ ਸਕਦੇ ਕਿਤੇ।
ਕੋਈ ਭੂਮਿਕਾ ਨਹੀਂ ਬੰਨੂਗਾ। ਇਸ ਵਕਤ ਸੱਥ ਦੇ ਵਿੱਚ ਹੀ ਬੈਠਾ ਤਾਂ ਅੰਦਾਜ਼ਾ ਲੱਗ ਸਕਦਾ ਸੱਤ ਸੌ ਸਿਆਸਤ ਚੱਲਦੀ ਹੈ। ਸਰਪੰਚੀ ਚੋਣਾਂ ਆ ਗਈਆਂ ਜਲਦੀ। Punjab ਦੇ ਵਿੱਚ ਸਰਪੰਚੀ ਚੋਣਾਂ ਨੂੰ ਲੈ ਕੇ ਜੋ ਮਾਹੌਲ ਬਣਨ ਵਾਲਾ ਸਭ ਭਲੀ ਭਾਂਤੀ ਜਾਣਦੇ ਕਿਸ ਤਰ੍ਹਾਂ Punjab ਦੇ ਵਿੱਚ ਸਰਪੰਚੀ ਚੋਣਾਂ ਲੜੀਆਂ ਜਾਂਦੀਆਂ। ਸਭ ਤੋਂ ਪਹਿਲਾਂ ਗੱਲਬਾਤ ਸ਼ੁਰੂ ਕਰ ਲਾਂਗੇ। ਮੋਹਾਲੀ ਦੇ ਇੱਕ ਪਿੰਡ ਦੇ ਵਿੱਚ ਬੈਠਾ, ਕੀ ਨਾਮ ਹੈ ਜੀ?
ਸੁਰਜੀਤ ਸਿੰਘ।
ਸੁਰਜੀਤ ਜੀ, ਸਰਪੰਚੀ ਚੋਣਾਂ ਨੂੰ ਕਿਵੇਂ ਸਮਝਦੇ ਹੋ? Punjab ਦੇ ਵਿੱਚ ਜੋ ਸਰਪੰਚੀ ਚੋਣਾਂ ਹੁੰਦੀਆਂ, ਕੀ ਸੋਚਦੇ ਹੋ ਸਰਪੰਚੀ ਚੋਣਾਂ ਬਾਰੇ?
ਮੈਂ ਤਾਂ ਕੁਛ ਸੋਚਦਾ ਨਹੀਂ, ਕੁਛ ਨਹੀਂ ਸੋਚਦਾ ਮੈਂ।
ਹੂੰ ਕੀ ਲੱਗਦਾ ਕਿਸ ਮਾਹੌਲ ਦੇ ਵਿੱਚ ਹੁੰਦੀ ਹੈ ਸਰਪੰਚੀ ਚੋਣਾਂ?
ਸਰਪੰਚ ਦਾ ਜਿਹੜੇ ਪਿੰਡ ਦੇ ਲੋਕ ਜਿਹਨੂੰ ਚਾਹੁੰਦੇ ਆ
ਹੂੰ
ਉਹਨੂੰ ਵੋਟਾਂ ਪੈ ਜਾਂਦੀਆਂ, ਉਹ ਸਰਪੰਚ ਬਣ ਜਾਂਦਾ।
ਹੂੰ
ਜਿਹਨੂੰ ਨਹੀਂ ਚਾਹੁੰਦੇ ਉਹ ਸਰਪੰਚ ਨਹੀਂ ਬਣਦਾ।
ਹੂੰ ਅੱਛਾ, ਪਾਰਟੀਆਂ ਕਿੰਨੀ ਕੁ ਭੂਮਿਕਾ ਨਿਭਾਉਂਦੀਆਂ ਸਰਪੰਚੀ ਚੋਣਾਂ 'ਚ?
ਪਾਰਟੀਆਂ ਵੀ ਪਾਰਟੀਆਂ ਬਾਜ਼ੀਆਂ ਤਾਂ ਪਿੰਡਾਂ 'ਚ ਹੁੰਦੀਆਂ, ਹਰੇਕ ਜਗ੍ਹਾ ਹੁੰਦੀਆਂ ਪ- ਪਾਰਟੀਆਂ ਦਾ।
ਹੂੰ ਪਰ ਸਰਪੰਚ ਤਾਂ ਕਿਸੇ ਅ, ਚੋਣ ਨਿਸ਼ਾਨ ਤੇ ਚੋਣ ਨਹੀਂ ਲੜਦਾ।
ਹਾਂਜੀ।
ਸਰਪੰਚ ਤਾਂ ਕਿਸੇ ਚੋਣ ਨਿਸ਼ਾਨ ਤੇ ਚੋ- ਅ, ਪਾਰਟੀ ਦੇ ਕਿਸੇ ਸਿੰਬਲ ਤੇ ਚੋਣ ਨਹੀਂ ਲੜਦਾ, ਆਪਣੇ ਉੱਪ- ਪੱਧਰ ਉੱਪਰ ਚੋਣ ਲੜਦਾ, ਹਨਾ?
ਹਾਂਜੀ ਹਾਂ।
ਲੱਗਦਾ ਕਿ ਪਾਰਟੀਆਂ ਪ੍ਰਭਾਵਿਤ ਕਰਦੀਆਂ ਚੋਣਾਂ ਨੂੰ?
ਨਹੀਂ, ਆਪਣੇ ਦਮ ਪਰ ਲੜਦਾ।
ਹੂੰ ਕੀ ਲੱਗਦਾ ਪਾਰਟੀਆਂ ਮਾਹੌਲ ਬਣਾਉਂਦੀਆਂ ਚੋਣਾਂ 'ਚ?
ਬਣਾਉਂਦੀਆਂ ਬਣਾਉਂਦੀਆਂ ਹੈ, ਕੱਲੀ ਕੱਲੀ ਪਾਰਟੀ ਆਪਣਾ ਆਪਣਾ ਪ- ਉਮੀਦਵਾਰ ਖੜਾਉਂਦੀ ਹੈ।
ਕਿਵੇਂ ਬਣਾਉਂਦੀਆਂ? ਹੂੰ
ਅਕਾਲੀ ਸੋਚਦੇ ਵੀ ਅਸੀਂ ਸਾਡੀ ਪਾਰਟੀ ਦਾ ਬਣ ਜਾਵੇ, ਕਾਂਗਰਸ ਬੋਲਦੀ ਸਾਡੀ ਪਾਰਟੀ ਦਾ ਸਰਪੰਚ ਬਣੇ।
ਹੂੰ ਹੂੰ
ਹਰ ਇੱਕ ਪਾਰਟੀ ਨੂੰ ਆਪਣਾ ਆਪਣਾ ਹੁੰਦਾ ਹੀ ਹੈ।
ਹੂੰ
ਹੂੰ ਇਸੇ ਕਰਕੇ ਤਾਂ ਪਿੰਡਾਂ 'ਚ ਪਾਰਟੀਆਂ ਬਣੀਆਂ ਨੇ।
ਅੱਛਾ, ਕਿਹੜਾ ਪਿੰਡ ਤੁਹਾਡਾ ਇਹ?
ਪਿੰਡ ਮਾਨਖੇੜੀ ਹੈ,
ਹੁਣ ਸਰਪੰਚ ਕਿਹੜਾ ਇੱਥੇ?
ਸਰਪੰਚ ਐਸੀ ਹੈ ਜੀ।
ਐਸੀ ਹੈ।
ਹੂੰ
ਲੱਗਦਾ ਕੁਛ ਕੀਤਾ ਪੰਜ ਸੱਤ ਸਾਲਾਂ 'ਚ ਪਿਛਲੇ?
ਮੇਰੇ ਹਿਸਾਬ ਨਾਲ ਤਾਂ ਕੁਛ ਨਹੀਂ ਹੋਇਆ ਹੈਗਾ, ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ। ਕਿਸੇ ਪਾਰਟੀ ਵੱਲੋਂ ਹੈ?
ਹਾਂ, ਕਾਂਗਰਸ ਵੱਲੋਂ ਹੈ।
ਕਾਂਗਰਸ ਵੱਲੋਂ ਹੈ।
ਤੇ ਕਹਿੰਦੇ ਜਿੰਦੀ ਸੱਤਾ ਹੁੰਦੀ ਜ਼ਿਆਦਾਤਰ ਸਰਪੰਚੀ ਵੀ ਹੁੰਦੀ ਤੇ ਨਗਰ ਨਿਗਮ, ਨਗਰ ਕੌਂਸਲ ਵੀ ਹੁੰਦੀ, ਲੱਗਦਾ ਇਦਾਂ?
ਕਿਉਂ ਪਤਾ ਕਿਆ ਚੱਕਰ ਹੈ, ਇਹ ਹੁਣ ਆਪ ਵਾਲੀ ਸਰਕਾਰ ਬਾਅਦ ਚ ਆਈ ਹੈ, ਪਹਿਲਾਂ ਚਰਨਜੀਤ ਚੰਨੀ ਦੀ ਸਰਕਾਰ ਤੀ, ਉਹ ਜੇ ਧੱਕੇ ਨਾਲ ਇੱਕ ਦੋ ਕੰਮ ਕਰ ਗਿਆ ਉਹ, ਜਿੱਥੇ ਨਹੀਂ ਵੀ ਹੋਣੇ ਵਾਲੇ ਤੇ ਉਹ ਹੋ ਗਏ,
ਹੂੰ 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 ਅੱਛਾ, ਸਰਪੰਚ ਅ- ਸਰਪੰਚ ਦੀ ਭੂਮਿਕਾ ਨੂੰ ਕਿਵੇਂ ਸਮਝਦੇ?
ਉਹ ਕੰਮ ਹੋਣੇ ਵਾਲੇ ਨਹੀਂ ਸੀ ਉੱਥੇ।
ਸਰਪੰਚ ਦਾ ਕੀ ਰੋਲ ਹੁੰਦਾ, ਕੀ ਕੁਝ ਕਰ ਸਕਦਾ ਹੈ?
ਪਿੰਡ ਪਿੰਡ ਵਿੱਚ ਸਰਬਸੰਮਤੀ ਨਾਲ ਕੰਮ ਕਰਨੇ ਚਾਹੀਦੇ ਹੁਣ ਸਭ ਦੇ ਸਾਂਝੇ, ਕਿ ਨਹੀਂ?
ਹੂੰ ਹੂੰ
ਇਹ ਥੋੜ੍ਹੇ ਵੀ ਕਿਸੇ ਪਾਰਟੀ ਨਾਲ ਰਲ ਕੇ ਉਸੇ ਦਾ ਕੰਮ ਹੋਵੇ, ਜਾਂ ਸਰਪੰਚ ਬਣ ਕੇ ਉਹਨੂੰ ਸਾਰੇ ਲੈਵਲ 'ਤੇ ਦੇਖਣਾ ਚਾਹੀਦਾ ਇੱਕ ਤੇ
ਹੂੰ
ਵੀ ਹਾਂ ਭਾਈ ਮੈਂ ਸਾਰੇ ਪਿੰਡ ਦੇ ਕੰਮ ਕਰਨੇ ਹੈ, ਕਿ ਨਹੀਂ?
ਹੂੰ ਅੱਛਾ।
ਉਹ ਤਾਂ ਪਾਰਟੀ ਵਾਲਾ ਜਿਹੜੀ ਉਸੇ ਪਾਰਟੀ ਦਾ ਹੈ ਉਹਦਾ ਕੰਮ ਕਰ ਦੇਣਾ, ਦੂਜਿਆਂ ਦਾ ਕਰਨਾ ਨਹੀਂ।
ਹੂੰ ਹੂੰ
ਹੁਣ ਸਾਡੇ ਇਹੀ ਪੰਚਾਇਤ ਘਰ ਹੈ, ਇਹ ਮੇਰੇ ਖਿਆਲ ਵੀਹ ਸਾਲ ਹੋ ਗਏ ਇੱਥੇ ਇੱਕ ਪੈਸਾ ਨਹੀਂ ਲੱਗਿਆ।
ਹੂੰ ਹੂੰ ਹੂੰ
ਨਹੀਂ ਇਹਦੇ ਗਰਾਂਟਾਂ ਵੀ ਆ ਲਈਆਂ, ਸਭ ਕੁਛ ਹੋ ਲਿਆ,
ਅੱਛਾ, ਇਹ ਪੰਚਾਇਤ ਘਰ ਦੇ ਵਿੱਚ ਬੈਠੇ ਤੇ ਪੈਸਾ ਪਿਛਲੇ ਵੀਹ ਸਾਲਾਂ ਤੋਂ ਹੂੰ ਪੈਸਾ ਆ ਲਿਆ ਤੇ ਪੈਸਾ ਗਿਆ ਕਿੱਧਰ?
ਪੈਸਾ ਵੀ ਆ ਲਿਆ, ਪਰ ਇੱਥੇ ਲੱਗਿਆ ਨਹੀਂ ਗਾ, ਪਤਾ ਨਹੀਂ ਕਿੱਥੇ ਲੱਗਿਆ। ਇਹ ਹੁਣ ਸਰਕਾਰ ਉਹਨਾਂ ਦੀ ਤੀ, ਸਰਪੰਚ ਵੀ ਉਹਨਾਂ ਦਾ ਤਾਂ।
ਹੂੰ ਹੂੰ ਅੱਛਾ, ਪੰਚਾਇਤ ਕਦੇ ਬੈਠਦੀ ਨਹੀਂ ਪਿੰਡ ਵਾਲਿਆਂ ਨਾਲ ਗੱਲਾਂ ਬਾਤਾਂ ਕਰੇ ਕੀ ਸਮੱਸਿਆਵਾਂ?
ਪੰਚਾਇਤ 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 ਘਰ ਦੇ ਵਿੱਚ ਕਦੇ ਆਮ ਇਜਲਾਸ ਹੀ ਨਹੀਂ ਹੋਇਆ।
ਹੂੰ
ਜਿਹੜੀਆਂ ਨਿੱਜੀ ਧਰਮਸ਼ਾਲਾ ਬਣਾਈਆਂ ਵੀ ਉਹਨੇ ਆਪਣੀਆਂ, ਉੱਥੇ ਆਮ ਇਜਲਾਸ ਇਜਲਾਸ ਹੁੰਦਾ, ਉੱਥੇ ਲੋਕ ਜਾਂਦੇ ਨਹੀਂ ਫਿਰ।
ਹੂੰ ਹੂੰ
ਉਹਦੀ ਪਾਰਟੀ ਉਹ ਉਹ ਜਿਹੜਾ ਸਰਪੰਚ ਹੁੰਦਾ ਉਹਦੀ ਪਾਰਟੀ ਦੇ ਲੋਕ ਉੱਥੇ ਚਲੇ ਜਾਂਦੇ, ਦੂਜੀ ਪਾਰਟੀ ਕੋਈ ਜਾਂਦੀ ਉਹ ਨਹੀਂ ਹੈਗੀ।
ਹੂੰ ਮਤਲਬ
ਜੇ ਪੰਚਾਇਤ ਘਰ ਵਿੱਚ ਇਕੱਠ ਹੋਵੇ ਤਾਂ ਸਭ ਲੋਕ ਆ ਜਾਂਦੇ।
ਅੱਛਾ, ਪਾਰਟੀ ਬਾਜੀ ਬਹੁਤ ਭਾਰੀ ਹੈ ਹਨਾ?
ਹੈਗੀ ਹੈ ਪਾਰਟੀ ਬਾਜੀ,
ਅੱਛਾ, ਜਿਵੇਂ ਚੋਣਾਂ ਹੁੰਦੀ ਹੈ, ਸਰਪੰਚੀ ਚੋਣਾਂ ਜਦੋਂ ਸਾਰੇ ਲੋਕ ਲੈ- ਜ਼ਿਆਦਾਤਰ ਵੋਟ ਕਰ ਦਿੰਦੇ ਨੇ ਹਨਾ,
ਹਾਂ ਜੀ, ਤਕਰੀਬਨ ਹੋ ਹੀ ਜਾਂਦੀ ਹੈ, ਬਹੁਤ ਪੂਰੀ ਹੋ ਜਾਂਦੀ ਹੈ।
ਬਹੁਤ ਪਰਸੈਂਟੇਜ ਹੋ ਜਾਂਦੀ ਹੈ। ਹੁੰਦਾ ਤੁਹਾਡੇ ਪਿੰਡ ਲੜਾਈ ਝਗੜਾ ਕਹਿੰਦੇ ਅਕਸਰ?
ਨਹੀਂ, ਝਗੜਾ ਕੋਈ ਨਹੀਂ ਹੁੰਦਾ, ਝਗੜਾ ਝੁਗੜਾ ਕੋਈ ਨਹੀਂ ਹੁੰਦਾ।
ਹੂੰ ਸਰਕਾਰ ਕਹਿੰਦੀ ਕਿ ਸਰਬਸੰਮਤੀ ਨਾਲ ਸਰਪੰਚ ਚੁਣ ਲਓ, ਬੰਦਾ ਨਹੀਂ
ਹਾਂ, ਪੰਜ ਉਹ ਫਿਰ ਪੰਜ ਲੱਖ ਰੁਪਇਆ ਦਿੰਦੇ ਨੇ।
ਹੂੰ, ਕੋਈ ਏਦਾਂ ਦਾ ਮਾਹੌਲ ਨਹੀਂ ਬਣਦਾ ਤੁਹਾਡੇ ਪਿੰਡ 'ਚ?
ਇਹ ਇਹ ਸਾਡੇ ਪਿੰਡ ਪਹਿਲਾਂ ਸਰਬਸੰਮਤੀ ਨਾਲ ਪੰਚਾਇਤ ਹੁੰਦੀ ਹੁੰਦੀ ਸੀ, ਹੁਣ ਮੇਰੇ ਖਿਆਲ ਪੰਦਰਾਂ ਵੀਹ ਸਾਲ ਤੋਂ ਵੋਟਾਂ ਪੈਂਦੀਆਂ, ਉਸ ਤੋਂ ਪਹਿਲਾਂ ਕਦੇ ਵੋਟ ਨਹੀਂ ਸੀ ਪਈ, ਕਦੇ ਕਿਸੇ ਪਾਰਟੀ ਦਾ ਪੋਲਿੰਗ ਵੀ ਨਹੀਂ ਤਾਂ ਲੱਗਿਆ ਇੱਥੇ।
ਹੂੰ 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 ਹੂੰ
ਸਰਪੰਚ ਵਾਲੇ ਦੇ ਇੱਕ ਪਾਸੇ ਰਹਿ ਗਏ, ਜਿਹੜੇ ਐਮਪੀ ਸ਼ੈਂਪੀ ਵਾਲੀਆਂ ਵੋਟਾਂ ਹੁੰਦੀਆਂ ਉਹਨਾਂ 'ਚ ਵੀ ਪੋਲਿੰਗ ਨਹੀਂ ਤਾਂ ਲੱਗਿਆ, ਇੱਕੇ ਜਗ੍ਹਾ ਬੈਠ ਕੇ
ਹੂੰ ਬੈਠੋ, ਮੈਂ ਕਰਦਾ ਤੁਹਾਡੇ ਨਾਲ ਗੱਲ। ਕੀ ਫਾਇਦਾ ਲੱਗਦਾ ਤੁਹਾਨੂੰ ਸਰਪੰਚੀ ਜੇਕਰ ਚੋਣਾਂ ਜੇਕਰ ਸਰਬਸੰਮਤੀ ਦੇ ਨਾਲ ਹੋਣ ਤਾਂ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਜਾਵੇ,
ਹੋ ਜਾਵੇ ਤਾਂ ਚੰਗੀ ਗੱਲ ਹੈ ਜੀ।
ਕੀ ਫਾਇਦੇ ਲੱਗਦੇ ਉਸ ਦੇ?
ਕੁਛ ਤਾਂ ਕੁਛ ਤਾਂ ਫਾਇਦਾ ਹੋਊਗਾ ਜਿਹੜਾ ਪੰਜ ਪੰਜ ਲੱਖ ਰੁਪਈਆ ਜਾਣਾ,
ਪੰਜ ਲੱਖ ਰੁਪਈਆ ਆ ਜਾਂਦਾ ਪੰਚਾਇਤ ਨੂੰ,
ਹੂੰ
ਕੋਈ ਕੋਈ ਤਾਂ ਫਾਇਦਾ ਹੋਊਗਾ ਜੀ।
ਫਿਰ ਬਾਕੀ ਜਿਹੜੀ ਪਾਰਟੀ ਬਾਜੀ ਆ ਉਹ ਵੀ ਖਤਮ ਹੋ ਜਾਂਦੀ ਹੈ।
ਕਿਹੜੀ ਪਾਰਟੀ ਦਾ ਹੁਣ ਤੁਹਾਨੂੰ ਮਾਹੌਲ ਲੱਗਦਾ ਪਿੰਡ ਦੇ ਵਿੱਚ?
ਹਜੇ ਕੋਈ ਪਤਾ ਨਹੀਂ ਜੀ, ਹਜੇ ਕੋਈ ਪਤਾ ਨਹੀਂ ਨਾ ਜੀ।
ਹੈਂ, ਕਿ ਹਜੇ ਕੁਛ ਨਹੀਂ ਪਤਾ। ਕੀ ਲੱਗਦਾ ਇਸ ਵਾਰ ਸਰਪੰਚੀ ਚੋਣਾਂ 'ਚ ਕੀ ਕਿਸੇ ਪਾਰਟੀ ਦਾ ਮਾਹੌਲ ਲੱਗ ਰਿਹਾ ਮਾੜਾ ਮੋਟਾ ਪਿੰਡ ਦੇ ਵਿੱਚ ਤੁਹਾਡੀ 'ਚ?
ਨਹੀਂ ਨਹੀਂ, ਕੋਈ ਪਤਾ ਨਹੀਂ, ਤੇ ਤਿਲਕਣਬਾਜ਼ੀ ਹੈ।
ਤਿਲਕਣਬਾਜੀ ਹੈ।
ਹਾਂਜੀ, ਜਿੱਧਰ ਨੂੰ ਲੋਕ ਪਲਟਦੇ ਉੱਧਰ ਨੂੰ ਪਲਟ ਜਾਂਦੇ ਮੌਕੇ 'ਤੇ।
ਅੱਛਾ,
ਕਹਿੰਦੇ ਕੁਛ ਹੈ, ਕਰਦੇ ਕੁਛ ਹੈ।
ਸਮੱਸਿਆਵਾਂ ਕੀ ਹੈ ਪਿੰਡ ਦੀਆਂ?
ਪਤਾ ਨਹੀਂ, ਰੱਬ ਜਾਣੇ, ਆਪਣੇ ਢਿੱਡ 'ਚ ਕੋਈ ਦੱਸਦਾ ਨਹੀਂ।
ਨਹੀਂ, ਸਮੱਸਿਆਵਾਂ ਕੀ ਹੈ, ਮੁਸ਼ਕਲਾਂ ਕੀ ਪਿੰਡ ਦੀਆਂ, ਇਹ ਪੁੱਛ ਰਿਹਾ ਮੈਂ ਤਾਂ।
ਆਪਸ ਵਿੱਚ ਇੱਕ ਦੂਏ ਨਾਲ ਮ, ਉਹੀ ਨਹੀਂ ਚਾਹੁੰਦੇ ਨਹੀਂ ਇੱਕ ਦੂਏ ਨੂੰ।
ਹੂੰ
ਇੱਕ ਦੂਏ ਦੇ ਵਿੱਚ ਆਪਸ ਵਿੱਚ ਹੀ ਪਿਆਰ ਹੋਵੇ ਨਾ ਤਾਂ ਕੰਮ ਹੋਇਆ ਕਰਦਾ, ਪਿਆਰ ਹੈ ਹੀ ਨਹੀਂ ਕਿਸੇ ਨੂੰ।
ਹੂੰ ਹੂੰ
ਕਿਆ
ਪਿੰਡ ਦੇ ਮਸਲੇ ਕਿਹੜੇ ਕਿਹੜੇ ਖੜੇ ਆ?
ਆਹ ਪੰਚਾਇਤ ਘਰ ਦੇ ਹੀ, ਹੋਰ ਕੋਈ ਮਸਲਾ ਨਹੀਂ।
ਆਹ ਮੇਨ ਘਰ ਤਾਂ ਪ- ਪੰਚਾਇਤ ਘਰ ਦਾ ਹੀ ਮਸਲਾ ਹੈ, ਇਹਦੇ ਤਾਂ ਕੋਈ ਪੈਸਾ ਲੱਗੇ ਨਹੀਂ, ਮੇਰੇ ਖਿਆਲ ਤੀਹ ਸਾਲ ਹੋ ਗਏ, ਇਹ ਵੀ ਡਿੱਗਣ ਨੂੰ ਪਈ ਹੈ।
ਹੂੰ ਸੜਕਾਂ, ਗਲੀਆਂ, ਨਾਲੇ ਸਭ ਬਣਿਆ ਹੋਇਆ?
ਉਹ ਤਾਂ ਬਹੁਤ ਵਾਰੀ ਬਣੇ, ਹਰੇਕ ਵਾਰੀ ਉਹ ਬਣਦੀਆਂ ਨੇ, ਹਰੇਕ ਸਾਲ ਇਹ ਗ੍ਰਾਂਟ ਉਹਨਾਂ ਦੀ ਆ ਜਾਂਦੀ ਹੈ, ਉਹੀ ਪੱਟ ਕੇ ਦੁਬਾਰਾ ਫੇਰ ਬਣੀ ਜਾਂਦੀ ਹੈ।
ਉਹ ਤਾਂ ਹਰੇਕ ਸਾਲ ਬਣੀ ਜਾਂਦੇ ਆ।
ਅੱਛਾ, ਪਿੰਡ ਦੀ ਉਹ ਸ਼ਾਮਲਾਟ ਜ਼ਮੀਨ ਹੋਊਗੀ, ਪੰਚਾਇਤੀ ਜ਼ਮੀਨ ਵੀ ਹੋਊਗੀ?
ਹੈਗੀ ਆ ਦਸ ਕਿੱਲੇ, ਉਹਦਾ ਠੇਕਾ ਵੀ ਆਉਂਦਾ।
ਦਸ ਕਿੱਲੋ ਇਨਕਮ ਤਾਂ ਹੁੰਦੀ ਹੋਊਗੀ ਪਿੰਡ ਨੂੰ।
ਹਾਂ ਹਾਂ, ਆ ਪੂਰੀ ਬੋਲੀ ਹੁੰਦੀ ਹੈ ਜੀ।
ਸਹੀ ਲੱਗਦੀ ਹੈ? ਸਹੀ ਪੂਰੀ ਬੋਲੀ ਹੁੰਦੀ ਹੈ ਕਿ ਪੈਸਾ ਪਿੰਡ ਤੇ ਲੱਗ ਜਾਂਦਾ?
ਹਾਂ ਹਾਂ ਯਾਰ, ਕੁਛ ਨਹੀਂ ਪਤਾ ਲੱਗਦਾ ਹੈਗਾ, ਲੱਗਦਾ ਕਿ ਨਹੀਂ ਲੱਗਦਾ, ਕਦੇ ਦੱਸਿਆ ਨਹੀਂ ਹੈਗਾ ਵੀ ਕਿੰਨੀ ਆਮਦਨ ਹੋਈ ਹੈ, ਕਿੰਨਾ ਪੈਸਾ ਪਿੰਡ 'ਤੇ ਲੱਗਿਆ।
ਮੈਂ ਦੱਸਿਆ ਨਹੀਂ ਕਦੇ। ਅੱਛਾ, ਇਹ ਹੁਣ ਹੁਣ ਵਾਲੇ ਸਰਪੰਚ ਦੀ ਸਮੱਸਿਆ ਇਹ ਸ਼ੁਰੂ ਤੋਂ ਹੀ ਇੱਦਾਂ ਚੱਲ ਰਿਹਾ?
ਇਹ ਤਾਂ ਪਹਿਲਾਂ ਤੋਂ ਹੀ ਚੱਲ ਰਿਹਾ ਜੀ, ਕਿਸੇ ਨੇ ਵੀ ਨਹੀਂ ਦੱਸਿਆ। ਜਾਂ ਸਰਬਸੰਮਤੀ ਨਾਲ ਪੰਚਾਇਤ ਹੁੰਦੀ ਜਦ ਵੀ ਨਹੀਂ ਤਾਂ ਕੋਈ ਦੱਸਦਾ ਵੀ ਕਿੰਨਾ ਪੈਸਾ ਸਾਡਾ ਲੱਗਿਆ, ਸਾਡਾ ਕੋਈ ਕਿੰਨਾ ਪੈਸਾ ਆਇਆ।
ਤੇ ਕਿਸੇ ਨੇ ਵੀ ਦੱਸਿਆ। ਅੱਛਾ, ਕਿਹੋ ਜਿਹਾ ਮਾਹੌਲ ਹੋਣਾ ਚਾਹੀਦਾ ਸਰਪੰਚੀ ਚੋਣਾਂ 'ਚ?
ਇਹ ਯਾਰ ਇਹ ਹੋਣਾ ਚਾਹੀਦਾ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਵੇ, ਮਹੀਨੇ ਦੋ ਮਹੀਨੇ ਬਾਅਦ ਬੈਠ ਕੇ ਸਾਰੇ ਦੇ ਨਾਲ ਗੱਲ ਸੁਣੀ ਜਾਵੇ, ਹਿਸਾਬ ਕਿਤਾਬ ਹੋਇਆ ਜਾਵੇ ਕਿ ਨਹੀਂ, ਵੀ ਸਾਡੇ ਕੋਲ ਭਾਈ ਇੰਨੀ ਗ੍ਰਾਂਟ ਆ ਗਈ, ਇੰਨਾ ਅਸੀਂ ਲਾਉਣਾ ਹੈ, ਕਿੱਥੇ ਲਾਈਏ, ਨਹੀਂ, ਸਭ ਦੀ ਸੰਮਤੀ ਨਾਲ ਹੋਵੇ ਕਿ ਨਹੀਂ।
ਹੂੰ ਹੂੰ ਠੀਕ ਹੈ।
ਐਤਕੀ ਵੈਸੇ ਸੋਚ ਰਹੇ ਆ ਵੀ ਸੰਮਤੀ ਨਾਲ ਸਰਪੰਚ ਬਣ ਜਾਵੇ।
ਹਾਂ, ਦਾਰੂ ਦੂਰੂ ਚਲਦੀ ਹੈ ਚੋਣਾਂ 'ਚ?
ਨਹੀਂ ਜੀ ਨਹੀਂ, ਦਾਰੂ ਕੋਈ ਨਹੀਂ ਦਿੰਦਾ ਸਾਡੇ,
ਕੋਈ ਨਹੀਂ,
ਪੈਸੇ, ਨਸ਼ਾ ਕੁਛ ਤਾਂ ਵਿਕਦਾ ਚੱਲਦਾ ਹੋਊਗਾ?
ਕੁਛ ਨਹੀਂ ਦਿੱਤਾ ਸਾਡੇ ਤਾਂ ਕਦੇ ਕਿਸੇ ਨੇ।
ਕੁਛ ਕੁਛ ਨਹੀਂ, ਕੁਛ ਨਹੀਂ ਚੱਲਦਾ।
ਕੁਛ ਨਹੀਂ। ਅੱਛਾ, ਇੱਛਾ ਹੁੰਦੀ ਕੋਈ ਦਵੇ?
ਨਹੀਂ, ਕੁਛ ਬੰਦਿਆਂ ਨੂੰ ਹੁੰਦਾ ਜਿਹੜੇ ਪੀਣ ਪੂਣ ਵਾਲੇ ਹੁੰਦੇ ਆ।
ਅੱਛਾ, ਇੱਛਾ ਰੱਖਦੇ ਆ।
ਅੱਛਾ ਵੀ ਕਿਆ ਕਰੂੰਗੇ, ਇੱਕ ਦਿਨ ਪੀ ਲੂੰਗੇ, ਦੂਏ ਦਿਨ ਕਿਸੇ ਕਿਹਦੀ ਪੀਊਂਗੇ?
ਹਾਂ, ਥੋੜ੍ਹੇ ਬਹੁਤ ਬੰਦੇ ਹੁੰਦੇ, ਥੋੜ੍ਹੇ ਬਹੁਤ ਬੰਦੇ ਹੁੰਦੇ ਵੀ ਨਾਲੇ ਨਾਲੇ ਉਹ ਪੀਣ ਦਾ ਫਾਇਦਾ ਵੀ ਨਹੀਂ ਕੋਈ, ਦੋ ਨੰਬਰ ਦੀ ਸ਼ਰਾਬ ਹੁੰਦੀ ਹੈ, ਉਹਨਾਂ ਦਾ ਮਰਨ ਦਾ ਖਤਰਾ ਹੁੰਦਾ, ਅਲਕੋਹਲ ਔਰ ਗੋਲੀਆਂ ਘੋਲੀਆਂ
ਕੋਈ
ਪਰ ਜਿਵੇਂ ਹੁਣ ਦੇਖਿਆ ਜਾਂਦਾ ਕਿ ਪਿੰਡਾਂ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਈਆ ਪੰਚਾਇਤੀ ਚੋਣਾਂ 'ਚ ਹੀ ਲਾ ਦਿੰਦੇ ਲੋਕ, ਹਨਾ?
ਵੀ।
ਪੰਦਰਾਂ ਪੰਦਰਾਂ ਲੱਖ, ਵੀਹ ਵੀਹ ਲੱਖ,
ਨਹੀਂ, ਸਾਡੇ ਵੀ ਹੁਣ ਦੋ ਇਲੈਕਸ਼ਨ ਹੋ ਗਏ, ਪੰਜ ਚਾਰ ਲੱਖ ਰੁਪਏ ਤਾਂ ਲੱਗਦਾ ਹੀ ਲੱਗਦਾ ਹੈ, ਲੱਗਦਾ ਹੀ ਹੈ ਜੀ।
ਉਹ ਪੈਸਾ ਲੱਗਦਾ ਕਿੱਥੇ ਫਿਰ?
ਥੋੜ੍ਹਾ ਬਹੁਤਾ ਨ- ਤਾਂ ਸ਼ਰਾਬ ਸ਼ਰੂਬ ਵੰਡਣੀ ਹੈ ਫਿਰ, ਚੋਰੀ ਚੋਰੀ ਵੰਡੇ ਜਾਂਦੇ ਫਿਰ।
ਅੱਛਾ, ਵੰਡੀ ਜਾਂਦੀ ਮਤਲਬ। ਹਾਂ, ਵੰਡੀ ਜਾਂਦੀ ਹੈ।
ਹੂੰ ਕੁਛ ਗਰੀਬਾਂ ਗਰੂਬਾਂ ਨੂੰ ਮਾੜਾ ਮੋਟਾ ਪੈਸੇ ਪੂਸੇ ਵੀ ਅਗਲਾ ਦੇ ਦਿੰਦਾ ਵੀ ਮੈਨੂੰ ਵੋਟ ਪੈ ਜਾਵੇ।
ਹੂੰ ਹੂੰ ਅੱਛਾ, ਮੈਂ ਸੁਣਿਆ ਕਿ ਬੱਚਿਆਂ ਦੀ ਸਹੁੰਆਂ ਖਵਾਈਆਂ ਜਾਂਦੀ ਜਦੋਂ ਜਿਹੜੇ ਘਰ 'ਚ ਪੈਸੇ ਜਾਂਦੇ ਆ, ਉਹਨਾਂ ਨੂੰ ਕਿ ਬੱਚੇ ਦੀ ਸਹੁੰ ਖਾ ਵੀ ਸਾਨੂੰ ਵੋਟ ਪਾਓ, ਹੁੰਦਾ ਜਾਂ ਮਾਹੌਲ 'ਚ ਸਰਪੰਚੀ ਚੋਣ?
ਹੂੰ ਇਸ ਚੀਜ਼ ਵਾਸਤੇ ਸਾਨੂੰ ਪਤਾ ਨਹੀਂ, ਵੈਸੇ ਨਾ ਸਹੁੰ ਵਾਲੇ ਪਾਸੇ
ਇਹ ਮੈਂ ਕਦੇ ਦੇਖਿਆ ਨਹੀਂ
ਹਾਂ
ਕਦੇ ਗਏ ਹੈ,
ਨਾ ਸਾ ਅਸੀਂ ਕਿ ਸਾਨੂੰ ਕਿਸੇ ਸਾ ਅਸੀਂ
ਉਹਨੂੰ ਪਤਾ ਹੋਊਗਾ।
ਉਹਨੂੰ ਪਤਾ ਹੋਊਗਾ ਵੀ ਸਹੁੰ ਖਲਾਉਂਦਾ ਕਿ ਨਹੀਂ ਖਲਾਉਂਦਾ।
ਨਾ ਤਾਂ ਕਦੇ ਅਸੀਂ ਪੈਸੇ ਕਿਤੋਂ ਲਏ, ਨਾ ਹੀ ਕਿਸੇ ਨੂੰ ਪੈਸੇ ਦਿੱਤੇ, ਨਾ ਸਾਨੂੰ ਪਤਾ ਇਸ ਚੀਜ਼ ਦੇ ਬਾਰੇ 'ਚ।
ਹਾਂ ਹੂੰ ਅੱਛਾ, ਲੱਗਦਾ ਕਿ ਇਹ ਚੀਜ਼ਾਂ ਸਹੀ ਹੈਗੀ ਹੈ ਕਿ ਪੈਸੇ ਦੇ ਕੇ
ਸੋਹਾਂ ਸੂਹਾਂ ਖਿਲਾਉਣੇ ਸਾਡੇ।
ਇਹ ਤਾਂ ਗਲਤ, ਇਹ ਤਾਂ ਗਲਤ ਹੈ ਕਿ ਸਾਡੇ ਕੋਲ ਇੱਕੋ ਤਾਂ ਅਧਿਕਾਰ ਹੈ ਵੋਟ ਦਾ, ਜੇ ਅਸੀਂ ਵੀ ਆਜ਼ਾਦ ਹੋ ਕੇ ਨਹੀਂ ਕਰ ਸਕਦੇ ਉਹ, ਫਿਰ ਤਾਂ ਫਾਇਦਾ ਹੀ ਕੋਈ ਨਹੀਂ।
ਵੋਟ? ਹੂੰ ਹੂੰ
ਜੇ ਅਸੀਂ ਪੈਸੇ ਲੈ ਲਏ ਫਿਰ ਤਾਂ ਵਿਕ ਗਏ ਅਗਲੇ ਕੋਲੇ।
ਹੂੰ ਭਾਈ ਸਾਹਿਬ, ਕਿੰਨੇ ਕੁ ਸਰਪੰਚ ਤੁਸੀਂ ਦੇਖ ਲਏ ਇਸ ਪਿੰਡ ਦੇ ਵਿੱਚ, ਹਨਾ? ਤੇ ਲੱਗਦਾ ਕਿ ਕਿਸੇ ਧਿਰ ਦੀ ਕਿਸੇ ਧਿਰ ਨੇ ਇਸ ਨੂੰ ਜਾਂ ਕਿਸੇ ਪਾਰਟੀ ਨੇ ਲਿਆ ਹੋਵੇ ਵੀ ਪਿੰਡ ਦਾ ਕੰਮ ਕਰਨਾ ਹੁਣ ਤੱਕ, ਜਾਂ ਕੋਈ ਸਰਪੰਚ ਨੇ ਨਿੱਜੀ ਤੌਰ ਤੇ ਦੇਖਿਆ ਹੋਵੇ ਕਿ ਮੈਂ ਪਿੰਡ ਦਾ ਸਰਪੰਚ, ਮੈਂ ਜ਼ਿੰਮੇਵਾਰੀ ਨਿਭਾਊਂਗਾ ਪਿੰਡ ਦੀ?
ਛੋਟੇ ਪਿੰਡਾਂ ਵਿੱਚ ਤਾਂ ਜੀ ਕੰਮ ਇੱਦਾਂ ਹੀ ਹੁੰਦਾ, ਬਣ ਜਾਂਦੇ ਆ ਛੋਟੀਆਂ ਵੋਟਾਂ, ਚਾਰ ਸੌ ਵੋਟ ਆ ਸਾਰੀ ਟੋਟਲ ਪਿੰਡ ਦੀ, ਪੰਜਾਹ ਸੱਠ ਪਰਸੈਂਟ ਭੁਗਤ ਹੋ ਜਾਂਦੀ ਹੈ।
ਹੂੰ ਹੂੰ ਹੂੰ
ਖੜ੍ਹਨੇ ਵਾਲੇ ਘੱਟ ਹੁੰਦੇ, ਦੋ ਕੁ ਉਮੀਦਵਾਰ ਹੁੰਦੇ ਆ।
ਪਰ ਹੁਣ ਤਾਂ ਜਿਹੜਾ ਇਸ ਵਾਰ ਕਹਿੰਦੇ ਖੜਨੇ ਚਾਰ ਚਾਰ ਧਿਰਾਂ ਹੈਗੀਆਂ, ਭਾਜਪਾ, ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ, ਸਾਰੇ ਨੇ ਆਪਣੇ ਆਪਣੇ ਉਮੀਦਵਾਰ ਉਤਾਰਨੇ ਪਿੰਡਾਂ 'ਚ।
ਇਸ ਟਾਈਮ ਸਾਡੇ ਪਿੰਡ ਦਾ ਸ਼ੋਅ ਹੀ ਨਹੀਂ ਹੋ ਰਿਹਾ ਕੌਣ ਹੈ, ਕਿਸ ਪਾਰਟੀ ਨਾਲ ਖੜਨਾ, ਕਿਸ ਨੇ ਨਹੀਂ ਖੜਨਾ, ਕੋਈ ਨਹੀਂ ਚੱਕਰ।
ਨਹੀਂ, ਇੰਨਾ ਨਹੀਂ ਕੋਈ, ਸਾਡੇ ਪਿੰਡ ਤਾਂ ਦੋ ਵੀ ਖੜਨਗੇ ਜ਼ਿਆਦਾ ਤੋਂ ਜ਼ਿਆਦਾ, ਵੱਧ ਤੋਂ ਵੱਧ ਦੋ ਖੜਨਗੇ।
ਦੋ ਖੜਨੇ, ਛੋਟੇ ਪਿੰਡ ਹੈ ਜੀ।
ਅੱਛਾ, ਦੋ ਖੜਨਗੇ। ਭਾਜਪਾ ਦੇ ਕੀ ਕਹਿ ਰਹੇ ਤੁਸੀਂ?
ਸਾਡੇ ਪਿੰਡ 'ਚ ਭਾਜਪਾ ਹੈ ਹੀ ਨਹੀਂ, ਇੱਕ ਇੱਕਾ ਦੁੱਕਾ ਹੈਗੀ ਕਿ ਸਰਪੰਚ ਹੀ ਲੜੂਗਾ। ਜੇ ਮੈਂ ਇਕੱਲਾ ਭਾਜਪਾ ਦੇ ਵਿੱਚ ਹੈ, ਮੈਨੂੰ ਵੋਟ ਕੌਣ ਪਾਊਗਾ?
ਹਾਂ, ਇਹ ਵੀ ਸਮੱਸਿਆ ਹੈ ਨਾ।
ਹਾਂਜੀ, ਭਾਜਪਾ ਹੁਣ ਸਾਡੇ ਪਿੰਡ ਵਿੱਚ ਤਾਂ ਦੋ ਦੋ ਕੁ ਧੜੇ ਹੋਣੇ ਮੈਨੂੰ ਲੱਗਦੀ, ਇੱਕ ਅਕਾਲੀਆਂ ਦਾ, ਇੱਕ ਕਾਂਗਰਸ ਦਾ।
ਉਹ ਤੇ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ,
ਆਮ ਆਦਮੀ ਪਾਰਟੀ ਵੀ ਐਤਕੀ
ਤੀ
ਤਿੰਨ ਧੜੇ ਤਾਂ ਸਿੱਧੇ
ਤਕਰੀਬਨ ਖੜ
ਤੀ ਤੀਜਾ
ਹੀ ਹੋ ਗਏ ਹੈ।
ਐਤਕੀ ਤਕਰੀਬਨ ਖੜੀ ਹੋ ਗਈ ਆਮ ਪਾਰਟੀ ਵੀ।
ਤੀਜਾ ਤੀਜਾ ਆਮ ਦਾ, ਤੀ ਤੀਜਾ ਆਮ ਆਮ ਦਾ ਹੋ ਜਾਊਗਾ।
ਚੌਥਾ ਕਹਿੰਦੇ ਹੁਣ ਅੰਮ੍ਰਿਤਪਾਲ ਸਿੰਘ ਵੀ ਆਪਣਾ ਪੂਰਾ ਜ਼ੋਰ Punjab 'ਚ ਲਾ ਰਹੇ ਹੈਗੇ, ਉਹਨਾਂ ਨੇ ਵੀ ਇੱਕ ਪੰਥਕ ਧਿਰ ਧਿਰ ਬਣਾ ਲੈਣੀ ਹੈ,
ਉਹਨੇ ਨਵੇਂ ਬੱਚੇ ਲਾ ਲੈਣੇ ਨਾਲ, ਜਿਹੜੇ ਨਵੇਂ ਨੌ ਨੌਜਵਾਨ ਹੈ ਨਾ, ਉਹ ਜਾਣ ਨੂੰ ਲੱਗੇ ਨਾ, ਕਾਫੀ ਲੱਗੇ ਜਾਣ, ਉਹ
ਹਨਾ? ਉਧਰ ਰੁਝਾਨ ਬਹੁਤ ਵਧੀਆ ਜਾਂਦਾ ਹਨਾ।
ਨਵੀਂ ਪੀੜ੍ਹੀ ਲੱਗ ਸਕਦੀ ਹੈ।
ਅੱਛਾ, ਤੁਹਾਡੇ ਤੁਹਾਡੇ ਪਿੰਡ 'ਚ ਹੈਗਾ ਉਧਰ ਦਾ ਮਾਹੌਲ ਮਾੜਾ ਮੋਟਾ?
ਨਵੀਂ ਲੱਗ ਸਕਦੀ।
ਨਹੀਂ, ਉਹ ਅੰਮ੍ਰਿਤਪਾਲ ਜਿਹੜਾ ਬੰਦਾ ਬਹੁਤ ਵਧੀਆ ਬੰਦਾ, ਉਹ ਉਹ ਨਵੇਂ ਬੱਚਿਆਂ ਵਾਸਤੇ ਬਿਲਕੁਲ ਠੀਕ ਆ, ਉਹ ਉਹਨਾਂ ਨੂੰ ਸਹੀ ਲਾਈਨ 'ਤੇ ਲਾ ਰਿਹਾ।
ਹੂੰ ਹੂੰ ਹੂੰ
ਪਰ ਗੌਰਮੈਂਟ ਨੇ ਜਿਹੜਾ ਉਹਨੂੰ ਬੰਦ ਕਰਿਆ, ਉਹ ਕੋਈ ਸੋਚ ਸਮਝ ਕੇ ਬੰਦ ਨਹੀਂ ਕਰਿਆ ਉਹਨੇ।
ਹੂੰ
ਧੱਕਾ ਹੋਇਆ, ਧੱਕਾ ਜੋ ਵੀ ਹੋਇਆ ਉਹਦੇ ਨਾਲ।
ਨਾਲੇ ਉਹਦੇ ਕੋਈ ਧਾਰਾ ਵੀ ਨਹੀਂ ਨਾ ਲੱਗਦੀ, ਮੇਨ ਧਾਰਾ ਤਾਂ ਕੋਈ ਹੈ ਹੀ ਨਹੀਂ, ਕ੍ਰਾਈਮ ਨਹੀਂ ਹੈਗਾ।
ਹੂੰ ਹਾਂ, ਕੋਈ ਵੱਡਾ ਕ੍ਰਾਈਮ ਨਹੀਂ ਹੈਗਾ। ਹਾਂ ਹਾਂ। ਅੱਛਾ, ਲੱਗਦਾ ਉਧਰ ਨੂੰ ਮਾਹੌਲ ਜਾ- ਜਾਊਗਾ ਤੁਹਾਡੇ ਪਿੰਡ 'ਚ ਹੈ ਉਹ ਜਾ?
ਤਕਰੀਬਨ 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 ਜਿੰਨੇ ਨੌ ਨੌਜਵਾਨ ਮੁੰਡੇ ਆ ਸਾਡੇ ਪਿੰਡ 'ਚ, ਉਹ ਤਕਰੀਬਨ ਉਧਰ ਨੂੰ ਜਾਂਦੇ ਹੀ ਜਾਂਦੇ ਆ।
ਹੂੰ
ਜਿੱਥੇ ਵੀ ਉਹਦੀਆਂ ਰੈਲੀਆਂ ਸ਼ੈਲੀਆਂ ਹੁੰਦੀਆਂ, ਸਾਰੇ ਜਾਂਦੇ ਸੀ ਫੜਨ ਤੋਂ ਪਹਿਲਾਂ।
ਮਤਲਬ ਕਿ ਜੇਕਰ ਸਰਪੰਚੀ ਚੋਣ ਦੇ ਵਿੱਚ ਉਹਨਾਂ ਵੱਲੋਂ ਜ਼ੋਰ ਅਜਮਾਇਆ ਜਾਂਦਾ ਤਾਂ ਲੋਕ ਉਧਰ ਨੂੰ ਭੁਗਤ ਸਕਦੇ ਆ।
ਭੁਗਤ ਸਕਦੇ ਆ ਮੁੰਡੇ।
ਹੂੰ ਸਿਰਫ ਮੁੰਡੇ ਜਾਂ?
ਹੂੰ ਨਹੀਂ, ਬਜ਼ੁਰਗ ਤਾਂ ਫਿਰ ਨਾਲ ਥੋੜ੍ਹਾ ਬਹੁਤਾ ਲੱਗੇ ਜਾਂਦੇ, ਘਰ ਦੇ ਬੱਚਿਆਂ ਦੇ ਨਾਲ ਲੱਗਣਾ ਹੀ
ਨਾ ਨਾ, ਅਸੀਂ
ਹੂੰ ਹੂੰ
ਪੈਂਦਾ ਹੈ। ਹੂੰ ਕਿ ਬੱਚਿਆਂ ਦਾ ਮੌ- ਜਿਹੜੇ ਬੱਚੇ ਆ ਸਾਡੇ ਪਿੰਡ 'ਚ ਹੁਣ, ਉਹ ਸਾਰੇ ਹੀ ਥੋੜ੍ਹਾ ਜਿਹਾ ਅੰਮ੍ਰਿਤਧਾਰੀ ਵਾਲੇ ਪਾਸੇ ਨੂੰ ਜਾਣ ਨੂੰ ਤਿਆਰ ਹੈ।
ਹੂੰ ਹੂੰ
ਹੂੰ ਨਸ਼ਾ ਨੁਸ਼ਿਆਂ ਤੋਂ ਬਹੁਤ ਵਿਰੁੱਧ ਹੈ।
ਅੱਛਾ, ਤੁਹਾਡੇ ਪਿੰਡ 'ਚ ਹੈ ਨਸ਼ੇ ਦੀ ਸਮੱਸਿਆ ਇਸ 'ਚ?
ਨਹੀਂ ਹੋਊਗੀ ਚੋਰੀ ਛਪੋਰੀ ਹੋਊਗੀ, ਸ਼ਰੇਆਮ ਤਾਂ ਅਸੀਂ ਦੇਖਿਆ ਨਹੀਂ ਕਿਸੇ ਨੂੰ।
ਨਹੀਂ, ਹੁਣ ਤਾਂ ਹੈ ਨਹੀਂ, ਪਹਿਲਾਂ ਹੈਗੀ ਸੀ, ਚੋਰੀ ਹੋ ਗਈ ਹੁਣ।
ਸ਼ਰੇਆਮ ਹੈ ਨੀਗਾ।
ਸ਼ਰੇਆਮ ਹੈ ਨਹੀਂ, ਚੋਰੀ ਛਪੋਰੀ ਖਾਂਦਾ ਹੋਊਗਾ ਤਾਂ।
ਅੱਛਾ, ਪਹਿਲਾਂ ਹੁਣ ਪਹਿਲਾਂ ਹੈਗੀ ਸੀ?
ਪਹਿਲਾਂ ਕੁਛ ਟਾਈਮ ਇੱਥੇ ਵਿਕਦਾ ਬੁਕਦਾ ਸੀ।
ਪਹਿਲਾਂ ਵੀ ਨਹੀਂ ਸੀ।
ਅੱਛਾ, ਵਿਕਦਾ ਸੀਗਾ।
ਹੂੰ
ਸਰਕਾਰ ਦੇ ਨਾਲ ਆਹ ਸਰਕਾਰਾਂ ਨਾਲ ਫਰਕ ਪਿਆ ਜਾਂ ਪਹਿਲਾਂ ਆ- ਆ- ਲੋਕ ਆਪੇ ਸਿਆਣੇ ਹੋ ਗਏ?
ਆਪੇ ਲੋਕ ਵੀ ਸਿਆਣੇ ਹੋ ਗਏ, ਗਾਹਾਂ ਮੁੰ- ਗਾਹਾਂ ਮੁੰਡਿਆਂ ਦਾ ਆਪਸ ਵਿੱਚ ਮੇਲ ਹੋ ਗਿਆ ਨਾ, ਵੀ ਆਪਾਂ ਨੇ ਨਸ਼ੇ ਵਾਲਾ ਵੜਨ ਹੀ ਨਹੀਂ ਦੇਣਾ ਪਿੰਡ 'ਚ, ਨਾ ਵੇਚਣਾ।
ਹੂੰ ਹੂੰ
ਕੀ ਕਿ ਜਿਹੜਾ ਨਸ਼ਾ ਨਸ਼ਾ ਵਿਕਦਾ ਹੁੰਦਾ, ਕਿਸੇ ਦੇ ਥਰੂ ਹੀ ਵਿਕਦਾ ਹੁੰਦਾ। ਇਹ ਤਾਂ ਹੈ ਹੀ ਨਹੀਂ ਹੁਣ ਮੇਰੇ ਵਰਗਾ ਗਰੀਬ ਆਦਮੀ ਵੇਚ ਲੂਗਾ, ਕਿੱਥੋਂ ਲਿਆਊਗਾ ਇੰਨਾ ਮਹਿੰਗਾ? ਕਿਸੇ ਪਾਰਟੀ ਦਾ ਹੱਥ ਹੁੰਦਾ ਪਿੱਛੇ।
ਠੀਕ ਹੈ।
ਕਿ ਆਪਣੇ ਵੱਲੋਂ ਆਪਾਂ ਤਾਂ ਲਿਆ ਹੀ ਨਹੀਂ ਸਕਦੇ ਕਿਤੇ, ਇੰਨੇ ਪੈਸੇ ਕਿੱਥੋਂ ਲਿਆਉਂਗੇ?
ਤਾਂ ਫਿਰ ਅ, ਮਤਲਬ ਹੁਣ ਤਿਆਰੀ ਕਰਕੇ ਬੈਠੇ ਹੋ ਸਰਪੰਚੀ ਚੋਣਾਂ ਦੀ, ਹੈਂ ਤੁਸੀਂ?
ਹਾਂਜੀ ਹਾਂ, ਬਸ ਚੱਲੀ ਜਾਣਾ ਜੀ ਇਹ ਤਾਂ,
ਇਹ ਤਾਂ ਹੋ ਜਾਣਾ ਇੱਕ, ਅ, ਜਦੋਂ ਗੌਰਮੈਂਟ ਦਾ ਆਰਡਰ ਹੋਊਗਾ ਤਾਂ ਉਹਦੇ ਮੁਤਾਬਕ।
ਜਦ ਵੀ ਅਨਾਉਂਸ ਹੋਊਗੀ ਡੇਟ, ਆਪੇ ਸਭ ਨੇ ਪੇਪਰ ਪੂਪਰ ਭਰ ਹੀ ਦੇਣੇ ਆ।
ਅੱਛਾ, ਨਹੀਂ ਨਹੀਂ, ਪਿੰਡ 'ਚ ਰੁਝਾਨ ਕਿੰਨਾ ਕੁ ਹੁੰਦਾ, ਲੋਕ ਐਕਸਾਈਟਡ ਹੁੰਦੇ ਸਰਪੰਚੀ ਚੋਣਾਂ ਨੂੰ ਲੈ ਕੇ?
ਨਹੀਂ, ਬਹੁਤਾ ਜ਼ਿਆਦਾ ਨਹੀਂ। ਜਿਹੜਾ ਵੀ ਵੋਟ ਨੂੰ ਆ ਗਿਆ, ਕਿਸੇ ਵੀ ਪਾਰਟੀ ਨੂੰ ਵੋਟ ਪਾਉਣੀ ਕਿਸੇ ਨੇ, ਅਗਲੇ ਨੇ ਸਭ ਨੂੰ ਹਰੇਕ ਨੂੰ ਹਾਂ ਕਰੀ ਜਾਣੀ ਹੈ, ਪਾ ਦਾਂਗੇ ਜੀ ਤੈਨੂੰ।
ਨਹੀਂ, ਪਰ Punjab ਦੇ ਵਿੱਚ ਪਿੰਡਾਂ ਵਿੱਚ ਜ਼ਿਆਦਾਤਰ ਇਹ ਦੇਖਿਆ ਜਾਂਦਾ ਕਿ ਹਾਂ।
ਨਹੀਂ, ਬਹੁਤ ਪਿੰਡਾਂ 'ਚ ਹੈਗਾ ਉੱਥੇ, ਹੂੰ ਪਰ ਸਾਡੇ ਪਿੰਡ 'ਚ ਨਹੀਂ ਇੰਨਾ ਹੈਗਾ ਨਾ।
ਅੱਛਾ, ਤੁਹਾਡੇ ਪਿੰਡ 'ਚ ਹੈ ਨਹੀਂ ਇੱਥੇ ਵੀ ਜਿਹੜਾ ਆ ਗਿਆ ਠੀਕ ਹੈ ਵੀ ਤਾਂ।
ਕਿ ਸਾਡੇ ਪਿੰਡ 'ਚ ਥੋੜ੍ਹੇ ਜਿਹੇ ਘਰ ਵੀ ਥੋੜ੍ਹੇ ਨੇ, ਇੱਕ ਦੂਏ ਨੂੰ ਰੋਜ਼ ਹੀ ਮਿਲਦੇ ਨੇ, ਖੇਤ ਵੀ ਇਕੱਠੇ ਹੈ, ਇਸ ਚੀਜ਼ ਦਾ ਵੀ ਫਰਕ ਹੈ ਨਾ।
ਹੂੰ ਹੂੰ ਤਾਂ ਪਾਰਟੀ ਬਾਜੀ ਜ਼ਿਆਦਾ ਨਹੀਂ ਹੈਗੀ ਆਪਣੇ ਪੱਧਰ।
ਬੰਨ ਥੋੜੀ ਹੈ।
ਨਹੀਂ, ਪਿੰਡ ਵੀ ਸਾਡਾ ਛੋਟਾ ਜਿਹਾ, ਸਾਢੇ ਚਾਰ ਸੌ ਦਾ ਵੋਟ ਹੈ।
ਸਾਢੇ ਚਾਰ ਸੌ, ਸੌ ਸਵਾ ਸੌ ਘਰ ਹੋਣਾ ਹਨਾ?
ਬਸ ਇੰਨਾ ਕੀ ਹੈ,
ਹਾਂ ਬਾਈ, ਇੰਨਾ ਕਿ ਸੌ ਸਵਾ ਸੌ ਘਰ ਹੋਊਗਾ।
ਸਾਢੇ ਪੰਦਰਾਂ ਕੁ ਘਰ ਜੱਟਾਂ ਦੇ ਹੁੰਦੇ ਆ, ਰੋਜ਼ ਇਕੱਠੇ ਰਹਿਣਾ।
ਅਸੀਂ ਅਸੀਂ ਇਕੱਠੇ ਰਹਿਣਾ, ਇਕੱਠੇ ਜਾਣਾ ਜਿੱਧਰ ਨੂੰ ਜਾਣਾ ਹੈ।
ਅੱਛਾ, ਜਾਤੀ ਸਮੀਕਰਨ ਕੰਮ ਕਰਦੇ ਪਿੰਡ 'ਚ ਤੁਹਾਡੇ?
ਹਾਂ, ਕਰੀ ਜਾਣੇ।
ਕਿ ਆ ਜੱਟਾਂ ਦੇ ਆ, ਦੂਸਰੇ ਆ, ਕਰਦੇ ਕੰਮ ਇਹ ਚੀਜ਼ਾਂ?
ਨਹੀਂ, ਉਹ ਹੁਣ ਸਾਡੇ ਲਾਗੇ ਲਾਗੇ ਨਾ ਸਕੂਲ ਹੋਊਗਾ ਹੋ ਗਏ ਬਹੁਤ, ਯੂਨੀਵਰਸਿਟੀਆਂ ਹੋ ਗਈਆਂ,
ਸਾਡੇ ਨੌਕਰੀ ਪਰ ਲੱਗ ਗਏ।
ਹੂੰ
ਸਾਰੇ ਉੱਥੇ ਡਿਊਟੀਆਂ ਜਾਣ ਲੱਗ ਗਏ। ਇੱਥੇ ਤਾਂ ਭਈਏ ਭੁਈਏ ਹੀ ਕਰਦੇ ਜਿਹੜਾ ਕੰਮ ਕਰਦੇ ਆ। ਉਹ ਦੇਸੀ ਦੇਸੀ ਤਾਂ ਹੈ ਨਹੀਂ ਕੋਈ ਵੀ, ਨਾ, ਸਭ ਡਿਊਟੀਆਂ ਕਰਦੇ ਨੇ।
ਸਾਰੇ ਕੋਈ ਹੈ ਨਹੀਂ ਇੱਥੇ। ਠੀਕ ਹੈ ਜੀ, ਠੀਕ ਹੈ। ਤਾਂ ਪਿੰਡਾਂ ਦੇ ਵਿੱਚ ਸਰਪੰਚੀ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ, ਹਾਲਾਂਕਿ ਇਸ ਪਿੰਡ ਦੇ ਵਿੱਚ ਤਾਂ ਬਹੁਤਾ ਰੁਝਾਨ ਨਹੀਂ ਹੈ, ਪਰ ਕਹਿੰਦੇ ਅਸੀਂ ਕੋਸ਼ਿਸ਼ ਹੈ ਕਿ ਸਾਡੀ ਸਰਬਸੰਮਤੀ ਦੇ ਨਾਲ ਇਸ ਵਾਰ ਸਰਪੰਚ ਚੁਣਿਆ ਜਾਵੇ, ਪਰ ਚਾਰ ਚਾਰ ਧਿਰਾਂ ਦੇ ਮੁਕਾਬਲੇ ਸਰਪੰਚੀ ਚੋਣਾਂ 'ਚ ਦੇਖਣ ਨੂੰ ਮਿਲ ਸਕਦੇ ਆ। ਕੈਮਰਾ ਪਰਸਨ ਗੁਰਸਾਹਿਬ ਦੇ ਨਾਲ ਆਸ਼ੂ ਨੇਜਾ, living India news, Mohali.